Peel regional police ਦੇ ਵੱਲੋਂ ਫਿਰੌਤੀਆਂ ਮੰਗਣ ਦੇ ਮਾਮਲੇ ਦੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਦੋ ਬਰੈਂਪਟਨ ਅਤੇ ਦੋ ਮਿਸੀਸਾਗਾ ਦੇ ਨਾਲ ਸੰਬੰਧਿਤ ਨੇ, ਪਰ ਇੱਕ ਬਾਰੇ ਫਿਲਹਾਲ ਪਤਾ ਨਹੀਂ ਲੱਗ ਸਕਿਆ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ Ontario Court of Justice Brampton ਵਿਖੇ ਪੇਸ਼ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਦੀ ਪਹਿਚਾਣ ਜਿਹੜੀ ਹੈ ਉਹ ਸੁਪਿੰਦਰਦੀਪ ਚੀਮਾ, ਜੋ ਕਿ 36 ਸਾਲਾ ਹੈ, ਬੇਅੰਤ ਢਿੱਲੋਂ 51 ਸਾਲਾਂ, ਅਰੁਣਦੀਪ ਥਿੰਦ 39 ਸਾਲਾਂ ਤੇ ਮੁਸਤਫਾ ਅਲਾਈਵੀਏ 32 ਸਾਲ ਤੇ ਕਿਆਮਨੀ ਜਿਹੜਾ ਹੈ ਵਜੋਂ ਹੋਈ ਹੈ, ਜਿਨ੍ਹਾਂ ਦੇ ਉੱਤੇ ਅਸੌਲਟ, ਫਿਰੌਤੀ, ਜ਼ਬਰਦਸਤੀ ਕੈਦ ਕਰਨ, ਧਮਕੀ ਦੇਣ ਤੇ ਅਪਰਾਧ ਕਰਕੇ ਜਾਇਦਾਦ ਤੇ ਕਬਜ਼ਾ ਕਰਨ ਵਰਗੀਆਂ ਧਾਰਾਵਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਸਾਊਥ ਏਸ਼ੀਅਨ, ਖਾਸ ਕਰਕੇ Punjabi ਮੂਲ ਦੇ ਬਿਜ਼ਨਸਮੈਨਸ ਨੂੰ ਜਿਹੜੀਆਂ ਧਮਕੀਆਂ ਭਰੀਆਂ ਕਾਲਸ ਜਿਹੜੀਆਂ ਉਹ ਫਿਰੌਤੀਆਂ ਮੰਗਣ ਦਾ ਮਾਮਲਾ ਕਾਫੀ ਜ਼ਿਆਦਾ ਸਾਹਮਣੇ ਆਇਆ ਸੀ ਤੇ ਕਈ ਬਿਜ਼ਨਸਾਂ ਨੂੰ ਹਿੰਸਕ ਘਟਨਾਵਾਂ ਦਾ ਸ਼ਿਕਾਰ ਵੀ ਬਣਾਇਆ ਗਿਆ, ਜਿਸ ਦੇ ਵਿੱਚ ਫਾਇਰਿੰਗ ਕਰਨ ਅਤੇ ਐਡਮਿੰਟਨ ਦੇ ਵਿੱਚ ਉਸਾਰੀ ਅਧੀਨ ਘਰਾਂ ਨੂੰ ਅੱਗ ਲਗਾਉਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ।
Five arrests have been made after numerous violent extortion incidents occurred in the region of Peel and the Greater Toronto Area between December 2023 and May 2024. Officers received multiple complaints that suspects were allegedly involved in extorting victims by assaulting, threatening, and discharging firearms. After a lengthy and thorough investigation by detectives from the 21 Division Criminal Investigation Bureau, five individuals have been arrested and charged. Dipinderdeep Cheema, a 36-year-old man from Brampton; Beant Dhillon, a 51-year-old man from Brampton; Arundeep Thind, a 39-year-old man of no fixed address; Mustafa Alawiya, a 32-year-old man from Mississauga, and Kamani Hasakarinas, a 32-year-old man from Mississauga. All of these individuals were held for bail hearings and have attended the Ontario Court of Justice. Peel Regional Police will continue working to disrupt and dismantle criminal groups that harm our communities. If anyone has any information about these incidents, please contact the 21 Division Criminal Investigations Bureau, or if you wish to stay anonymous, Peel Crime Stoppers.
Surrey RCMP ਦਾ ਕਹਿਣਾ ਹੈ ਕਿ ਸ਼ੁੱਕਰਵਾਰ ਤੜਕੇ, ਯਾਨੀ ਅੱਜ, ਫਿਰ ਤੋਂ ਗੋਲੀਬਾਰੀ ਹੋਈ ਹੈ ਸਰੀ ਦੇ ਵਿੱਚ ਔਰ ਇੱਕ ਵਿਅਕਤੀ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਤੜਕੇ 5:30 ਵਜੇ ਦੇ ਕਰੀਬ ਗੋਲੀ ਲੱਗਣ ਦੇ ਨਾਲ ਜ਼ਖਮੀ ਹੋਏ ਵਿਅਕਤੀ ਦੀ ਰਿਪੋਰਟ ਮਿਲੀ। ਅਧਿਕਾਰੀਆਂ ਨੇ ਸ਼ਹਿਰ ਦੇ ਸਟ੍ਰਾਬੇਰੀ ਹਿੱਲ ਨੇੜਿਓਂ 122 ਸਟਰੀਟ ਤੇ ਮਾਲ ਐਕਸੈਸ ਦੇ ਆਲੇ ਦੁਆਲੇ ਜ਼ਖਮੀ ਵਿਅਕਤੀ ਨੂੰ ਦੇਖਿਆ। ਸ਼ੁੱਕਰਵਾਰ ਦੀ ਸਵੇਰ ਨੂੰ ਆਰਸੀਐਮਪੀ ਦੇ ਸੀਰੀਅਸ ਕ੍ਰਾਈਮ ਯੂਨਿਟ ਘਟਨਾ ਦੀ ਜਾਂਚ ਜਿਹੜੀ ਹੈ ਉਹ ਕਰਦੀ ਨਜ਼ਰ ਆਈ ਔਰ ਜਾਂਚਕਰਤਾ ਫਿਲਹਾਲ ਗੋਲੀਬਾਰੀ ਦੇ ਆਲੇ ਦੁਆਲੇ ਦੇ ਸਾਰੇ ਹਾਲਾਤਾਂ ਦਾ ਪਤਾ ਲਗਾਉਣ ਦੇ ਲਈ ਕੰਮ ਕਰ ਰਹੇ ਨੇ।
ਸਬੂਤ ਇਕੱਠੇ ਜਿਹੜੇ ਨੇ ਉਹ ਕੰਮ ਕਰਨਾ ਅਜੇ ਜਾਰੀ ਹੈ, ਪਰ ਸੰਕੇਤ ਇਹ ਦੱਸ ਰਹੇ ਨੇ ਕਿ ਗੋਲੀਬਾਰੀ ਨਿਸ਼ਾਨਾ ਬਣਾ ਕੇ ਕੀਤੀ ਗਈ ਹੈ। ਫਿਲਹਾਲ ਖਬਰ ਲਿਖੇ ਜਾਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।